ਸਭ ਤੋਂ ਪਹਿਲਾਂ ਮੇਰੀ YouTube ਤੇ ਵੀਡਿਓ ਵੇਖਣ ਵਾਲੇ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਥੋਂ ਸ਼ੁਰੂ ਕਰਦੇ ਹਾਂ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਮੁੱਦਾ ਬਹੁਤ ਭਖਿਆ ਤੇ ਭਖਣਾ ਸੁਭਾਵਿਕ ਸੀ, ਕਿਉਂਕਿ ਜਿੱਦਾਂ ਦੇ ਉਹਨਾਂ ਨੇ ਪਿਛਲੇ ਦਿਨਾਂ 'ਚ ਕੰਮ ਕੀਤੇ ਤੇ ਰੌਲਾ ਰੱਪਾ ਪੈਣਾ ਹੀ ਸੀ। ਇਸ ਮੁੱਦੇ ਤੇ ਸਾਰਿਆਂ ਨੇ ਆਪੋ ਆਪਣੀ ਸਮਝ ਅਨੁਸਾਰ ਗੱਲ ਕੀਤੀ ਆ। ਮੈਂ ਵੀ ਆਪਣੀ ਸਮਝ ਅਨੁਸਾਰ ਇਹਦੇ ਤੇ ਕੋਈ ਗੱਲ ਕਰਨਾ ਚਾਹੁੰਦਾ। ਮੈਂ ਸਮਝਦਾ ਹਾਂ ਕਿ ਸਾਨੂੰ ਦੂਜੇ ਦੀ ਲਕੀਰ ਛੋਟੀ ਕਰਨ ਨਾਲੋਂ ਆਪਣੀ ਲਕੀਰ ਵੱਡੀ ਕਰ ਲੈਣੀ ਚਾਹੀਦੀ ਹੈ। ਹੁਣ ਜਿੱਦਾਂ ਤੁਸੀਂ ਜਾਣਦੇ ਹੀ ਸਾਰੇ ਕਿ ਮੈਨੂੰ ਲੱਗਦਾ ਹੈ ਕਿ ਪੰਜਾਬੀ ਆਪਣੇ ਹੱਥੀਂ ਕੰਮ ਕਰਨਾ ਛੱਡ ਕੇ ਅਸੀਂ ਆਲਸੀ ਹੋ ਗਏ ਹਾਂ। ਇਸ ਕਰਕੇ ਪ੍ਰਵਾਸੀਆਂ ਦਾ ਪੰਜਾਬ ਤੇ ਕਬਜ਼ਾ ਹੋਣਾ ਸ਼ੁਰੂ ਹੋ ਗਿਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਆਪਣਾ ਸਾਰਿਆਂ ਦਾ ਇੱਕ ਇੱਕ ਦੋ ਦੋ ਬੱਚੇ ਆ ਤੇ ਉਹ ਵੀ ਸਾਰੇ ਵਿਦੇਸ਼ਾਂ ਵੱਲ ਨੂੰ ਰੁਝਾਨ ਆ ਉਹਨਾਂ ਦਾ। ਤੇ ਜਦੋਂ ਬੱਚੇ ਸਾਰੇ ਬਾਹਰ ਚਲੇ ਜਾਣਗੇ, ਪੰਜਾਬ ਨੂੰ ਤੁਸੀਂ ਖਾਲੀ ਛੱਡੋਗੇ, ਤੇ ਫਿਰ ਇਹ ਕੁਦਰਤ ਦਾ ਵੀ ਨਿਯਮ ਆ ਵੀ ਖਾਲੀ ਜਗ੍ਹਾ ਨੂੰ ਉਹ ਭਰ ਹੀ ਦਿੰਦੀ ਆ। ਫਿਰ ਉਹ ਚਾਹੇ ਯੂਪੀ ਬਿਹਾਰ ਤੋਂ ਆ ਕੇ ਭਰੇ, ਚਾਹੇ ਬੰਗਲਾਦੇਸ਼, ਨਾਗਾਲੈਂਡ ਤੋਂ ਆ ਕੇ ਭਰੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪੋ ਆਪਣਾ ਆਪਣੀ ਕੁਆਲੀਫਿਕੇਸ਼ਨ ਅਨੁਸਾਰ ਤੁਸੀਂ ਆਪਣਾ ਕੰਮ ਹੱਥੀਂ ਮਿਹਨਤ ਕਰਨੀ ਸ਼ੁਰੂ ਕਰੋ। ਮੇਰਾ ਵੀ ਇੱਕ ਬੇਟਾ ਤੇ ਉਹ ਹੁਣ 10ਵੀਂ ਪਾਸ ਕਰ ਰਿਹਾ ਐਤਕੀਂ, ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੰਜਾਬ ਛੱਡ ਕੇ ਬਾਹਰ ਜਾਵੇ। ਇਸ ਕਰਕੇ ਮੈਂ ਉਹਦੀ ਕੁਆਲੀਫਿਕੇਸ਼ਨ ਤੇ ਉਹਦੀ ਰੁਚੀ ਅਨੁਸਾਰ ਉਹਨੂੰ YouTube ਤੇ ਇੱਕ ਚੈਨਲ ਖੋਲ੍ਹ ਕੇ ਦਿੱਤਾ। ਰੋਬਨ ਭੁੱਲਰ ਨਾਂ ਦਾ ਚੈਨਲ ਆ ਤੇ ਬੇਨਤੀ ਆ ਕਿ ਸਾਰੇ ਜਾਣੇ ਸਬਸਕ੍ਰਾਈਬ ਕਰੋ ਤੇ ਉਹਦਾ ਹੌਸਲਾ ਵਧਾਓ। ਮੈਂ ਚਾਹੁੰਦਾ ਹਾਂ ਕਿ ਉਹ ਆਪਣੇ ਪੰਜਾਬ 'ਚ, ਆਪਣੇ ਘਰ 'ਚ, ਆਪਣੇ ਖੇਤਾਂ 'ਚ, ਆਪਣੀਆਂ ਗਲੀਆਂ 'ਚ, ਆਪਣੇ ਪਿੰਡ 'ਚ ਰਹਿ ਕੇ ਉਹ ਪੰਜਾਬ ਦੇ ਵਿੱਚ ਰਵੇ ਤੇ ਆਪਦਾ ਕੰਮ ਕਰੇ। ਤੇ ਨਾਲ ਉਹਦੇ ਸ਼ੌਂਕ ਅਨੁਸਾਰ ਉਹਨੂੰ ਚੈਨਲ ਖੋਲ੍ਹ ਕੇ ਦਿੱਤਾ ਹੈ, ਇਹ ਵੀ ਸਬਸਕ੍ਰਾਈਬ ਕਰੋ ਤੇ ਉਹਦੀ ਹੌਸਲਾ ਅਫਜ਼ਾਈ ਕਰੋ। YouTube ਤਾਂ ਤੁਸੀਂ ਸਾਰਿਆਂ ਨੇ ਵੇਖਣੀ ਆ, ਵੇਖਦੇ ਹੀ ਅੱਜ ਕੱਲ੍ਹ ਸਾਰੇ ਆਪਾਂ। ਤੇ ਬੇਨਤੀ ਆ ਕਿ ਤੁਸੀਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਚੈਨਲ ਸਬਸਕ੍ਰਾਈਬ ਕਰੋ, ਉਹਨਾਂ ਦੀਆਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਇਹਦੇ ਨਾਲ ਕੀ ਹੋਊਗਾ ਕਿ ਪੈਸਾ ਤਾਂ ਉਹਨੂੰ YouTube ਨੇ ਦੇਣਾ ਹੈ, ਆਪਣਾ ਕੋਲੋਂ ਤਾਂ ਕੁਛ ਨਹੀਂ ਜਾਣਾ, ਪਰ ਇਹ ਆ ਵੀ ਇੰਨੇ ਨਾਲ ਤੁਹਾਡਾ ਭਾਈਚਾਰਾ ਤਕੜਾ ਹੋਊਗਾ। ਜਿੱਦਾਂ ਤੁਸੀਂ ਵੇਖਿਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਹੜ੍ਹ ਆਏ ਤੇ ਪੰਜਾਬੀਆਂ ਨੇ ਹੀ ਪੰਜਾਬੀਆਂ ਦੀ ਬਾਂਹ ਫੜੀ ਆ। ਕੁਛ ਇੱਕਾ ਦੁੱਕਾ ਨੂੰ ਛੱਡ ਕੇ ਪੰਜਾਬੀ ਹੀ ਪੰਜਾਬੀਆਂ ਨਾਲ ਖੜ੍ਹੇ ਨੇ, ਉਹ ਚਾਹੇ ਰਾਜਸਥਾਨ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਮੱਧ ਪ੍ਰਦੇਸ਼ ਦੇ ਨੇ, ਚਾਹੇ ਵਿਦੇਸ਼ਾਂ 'ਚ ਵਸਣ ਵਾਲੇ ਪੰਜਾਬੀ ਨੇ। ਪੰਜਾਬੀ ਹੀ ਪੰਜਾਬੀ ਦਾ ਸਾਥ ਦਿੰਦਾ ਤੇ ਉਹ ਵੀ ਤੁਹਾਡਾ ਸਾਥ ਇਸ ਕਰਕੇ ਹੀ ਦੇ ਸਕੇ ਆ ਕਿਉਂਕਿ ਤੁਸੀਂ ਉਹਨਾਂ ਨੂੰ ਇਸ ਲਾਇਕ ਕੀਤਾ ਹੈ ਕਿ ਉਹ ਕਿਸੇ ਦੀ ਮਦਦ ਕਰ ਸਕਣ। ਉਹ ਚਾਹੇ ਯੂਟਿਊਬਰ ਹੋਣ, ਚਾਹੇ ਸਿੰਗਰ ਹੋਣ, ਚਾਹੇ ਐਕਟਰ ਹੋਣ, ਚਾਹੇ ਲੀਡਰ ਹੋਣ, ਉਹਨਾਂ ਨੂੰ ਉਹ ਤਾਂ ਹੀ ਤੁਹਾਡੀ ਮਦਦ ਕਰ ਸਕੇ ਆ ਕਿ ਤੁਸੀਂ ਉਹਨਾਂ ਨੂੰ ਇਸ ਲਾਇਕ ਕੀਤਾ।
ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਆ ਕਿ ਇਹ ਪੰਜਾਬੀ ਚੈਨਲ ਸਬਸਕ੍ਰਾਈਬ ਕਰਨ ਨਾਲ ਕੀ ਹੋਊਗਾ ਕਿ ਤੁਹਾਡਾ ਆਪਣਾ ਭਾਈਚਾਰਾ ਤਕੜਾ ਹੋਊਗਾ। ਬਾਕੀ ਇੱਕ ਗੱਲ ਤਾਂ ਪੱਕੀ ਆ ਕਿ ਸਰਕਾਰਾਂ ਨੇ ਕੁਝ ਨਹੀਂ ਕਰਨਾ। ਅੱਜ ਕੱਲ੍ਹ ਪੰਜਾਬੀਆਂ ਨੂੰ ਹੀ ਪੰਜਾਬੀਆਂ ਦਾ ਸਾਥ ਦੇਣਾ ਪੈਣਾ, ਸਾਨੂੰ ਹੀ ਇੱਕ ਦੂਜੇ ਦੀ ਬਾਂਹ ਫੜਨੀ ਪੈਣੀ ਆ, ਫੇਰ ਹੀ ਆਪਣਾ ਭਲਾ ਹੋ ਸਕਦਾ ਸਾਰਿਆਂ ਦਾ। ਤੇ ਦੁਬਾਰਾ ਮੇਰੀ ਬੇਨਤੀ ਆ ਕਿ ਸਾਡੇ ਇਸ Roban Bhullar/09 YouTube ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਲਾਈਕ ਸ਼ੇਅਰ ਕਰੋ ਤੇ ਇਹ ਮੁੰਡੇ ਦਾ ਹੌਸਲਾ ਅਫਜ਼ਾਈ ਕਰੋ ਤਾਂ ਕਿ ਉਹ ਆਪਣੇ ਪੰਜਾਬ ਦੇ ਵਿੱਚ ਰਹੇ ਤੇ ਪੰਜਾਬ ਦੀ ਸੇਵਾ ਕਰੇ। ਫੇਰ ਦੁਬਾਰਾ ਤੋਂ ਮੇਰੀ ਬੇਨਤੀ ਆ ਕਿ ਸਾਨੂੰ ਇਸ ਚੈਨਲ ਦੇ ਵਿੱਚ ਕੋਈ ਆਪਣੀ ਪ੍ਰਮੋਸ਼ਨ ਕਰਵਾਉਣ ਵਾਸਤੇ ਜਾਂ ਕੋਈ ਸਾਡੇ ਨਾਲ ਸੰਪਰਕ ਕਰੇ, ਸਾਨੂੰ ਅੱਗੇ ਵਾਸਤੇ ਗਾਈਡ ਕਰੇ, ਸਾਨੂੰ ਦੱਸੇ ਕਿ ਇਹਦੇ ਤੇ ਕਿਹੋ ਜਿਹੀਆਂ ਵੀਡਿਓ ਪਾਈਆਂ ਜਾਣ, ਜਾਂ ਮਤਲਬ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਹੋ ਤੇ ਅਸੀਂ ਇਸ ਵੀਡਿਓ ਦੇ ਥੱਲੇ ਨੰਬਰ ਦਿਆਂਗੇ ਆਪਣਾ, ਤੁਸੀਂ ਸਾਨੂੰ ਫੋਨ ਕਰ ਸਕਦੇ ਜੇ। ਤੇ ਸਾਰਿਆਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਪੰਜਾਬੀਆਂ ਦੀ ਬਾਂਹ ਫੜੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।